ਲਓ ਵੀ ਦੋਸਤੋ, ਜ਼ਿਆਦਾਤਰ ਤੁਸੀਂ ਨਾ ਹਸਪੀਟਲਾਂ ਦੇ ਵਿੱਚ ਗਰੀਬ ਬੰਦਾ, ਲੋੜਵੰਦ ਬੰਦਾ, ਸ਼ਾਹੂਕਾਰ ਬੰਦਾ ਹਸਪੀਟਲਾਂ 'ਚ ਦੇਖਿਆ ਹੋਊਗਾ, ਪਰ ਅੱਜ ਤੁਹਾਨੂੰ ਆਹ ਠੇਕਿਆਂ ਤੇ ਦਿਖਾਵਾਂਗੇ। ਕਹਿੰਦੇ ਇਕੱਤੀ ਮਾਰਚ ਆ ਕੱਲ੍ਹ, ਤੇ ਅੱਜ ਕਹਿੰਦੇ ਠੇਕਿਆਂ ਤੇ ਇੰਨੀ ਜ਼ਿਆਦਾ ਭੀੜ ਹੋਈ ਪਈ ਹੈ ਨਾ। ਚਲੋ, ਹਰ ਇੱਕ ਨੇ ਬੰਦੇ ਨੇ ਦਾਰੂ ਪੀਣੀ ਆ ਤੇ ਕਿਸੇ ਨੂੰ ਆਪਾਂ ਹਟਾ ਨਹੀਂ ਸਕਦੇ, ਪਰ ਠੇਕੇ ਟੁੱਟਣ ਦੇ ਨਾਲ ਤੁਸੀਂ ਇਹ ਸੋਚੋ, ਜੇ ਇਹੀ ਆਪਾਂ ਲਾਈਨਾਂ ਦੇ ਵਿੱਚ ਲੱਗ ਕੇ ਕਿਸੇ ਸਰਕਾਰੀ ਹਸਪੀਟਲ ਜਾਂ ਕਿਸੇ ਹਸਪੀਟਲ ਦੇ ਵਿੱਚ ਆ ਕੇ ਗਰੀਬ ਦੀ ਬਾਂਹ ਫੜਦੇ ਨਾ, ਉੱਥੇ ਵੀ ਡਾਕਟਰ ਕਹਿ ਦਿੰਦੇ ਦਸ ਹਜ਼ਾਰ ਵਾਲਾ ਇਲਾਜ ਦੋ ਹਜ਼ਾਰ 'ਚ ਹੁੰਦਾ ਪਿਆ, ਤੇ ਮੇਰੇ ਹਿਸਾਬ ਨਾਲ ਕਿਸੇ ਨੇ ਨਹੀਂ ਪਹੁੰਚਣਾ ਸੀ। ਇਹ ਨਹੀਂ ਸੋਚਣਾ ਸੀ ਦਸ ਹਜ਼ਾਰ ਵਾਲਾ ਇਲਾਜ ਕਿਸੇ ਦਾ ਆਪਾਂ ਦੋ ਹਜ਼ਾਰ 'ਚ ਕਰਵਾ ਦਾਂਗੇ, ਇੱਕ ਬੰਦੇ ਨੇ ਨਹੀਂ ਪਹੁੰਚਣਾ ਸੀ। ਤੇ ਆਹ ਠੇਕੇ ਟੁੱਟੇ ਆ, ਠੇਕੇ ਟੁੱਟਣ ਦੇ ਨਾਲ ਮੈਂ ਕਹਿੰਦਾ ਐ ਲਾਈਨਾਂ ਲੱਗੀਆਂ ਪਈਆਂ, ਮੋਟਰਸਾਈਕਲ ਤੇ ਮੋਟਰਸਾਈਕਲ ਤੁਹਾਡੇ ਸਾਹਮਣੇ ਆ, ਪੇਟੀਆਂ ਤੇ ਪੇਟੀਆਂ ਜਾਂਦੀਆਂ ਪਈਆਂ। ਤੇ ਬੇਨਤੀ ਹੈ, ਉਹ ਲੋੜਵੰਦ ਪਰਿਵਾਰ ਦੀ ਵੀ ਮਦਦ ਕਰਕੇ ਦੇਖਿਓ, ਸ਼ਾਇਦ ਸਾਰੀ ਉਮਰ ਤੁਹਾਨੂੰ ਦੁਆਵਾਂ ਮਿਲਦੀਆਂ ਰਹਿਣਗੀਆਂ, ਤੇ ਇਹ ਦੁਆਵਾਂ ਤੁਹਾਨੂੰ ਸਾਰੀ ਉਮਰ ਨਹੀਂ ਮਿਲ ਸਕਦੀਆਂ, ਉਹ ਵੀ ਦੁਆਵਾਂ ਜ਼ਰੂਰ ਖੱਟਿਆ ਕਰੋ। ਤੇ ਚਲੋ, ਜਿਹਨੇ ਪੀਣੀ ਆ ਉਹਨੇ ਲਲਕਾਰੇ ਮਾਰਨੇ ਹੀ ਮਾਰਨੇ ਆ, ਉਹ ਸਾਰਿਆਂ ਨੂੰ ਪਤਾ।